ਹਾਂਜੀ ਦੋਸਤੋ, ਆਹ ਵੀਡੀਓ ਦੇਖੋ ਤੁਸੀਂ। ਤੁਸੀਂ ਨਾ ਤਾਂ ਇਹ ਆਰੇ ਤੇ ਕਿਤੇ ਇਹ ਚੀਜ਼ ਕਿਸੇ ਨੇ ਬਣੀ ਆ ਪਹਿਲਾਂ, ਨਾ ਆਪਾਂ ਵੀ ਨਹੀਂ ਬਣਾਈ ਹੈਗੀ ਪਹਿਲਾਂ ਇਹ, ਤੇ ਪਹਿਲੀ ਵਾਰ ਬਣਾਉਣਾ ਹੈ। ਵੀ ਇਹ ਮਿੱਤਰ ਆਪਣੇ ਕੋਲੇ ਆਏ ਸੀਗੇ ਦੋ ਜਣੇ, ਬਾਈ ਕਹਿੰਦੇ ਯਾਰ ਵੀ ਆਹ ਚੀਜ਼ ਬਣਾਉਣੀ ਆ। ਮਹਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਦੇਖ ਲੈਂਦੇ ਹੈਗੇ। ਬਾਕੀ ਐਂ ਹੁੰਦਾ ਵੀ ਕਈ ਵਾਰ ਵੀ ਨਾ ਬਣਿਆ ਹਨਾ, ਡਰ ਵੀ ਹੁੰਦਾ ਹੀ ਆ, ਪਰ ਆਪਾਂ ਨੇ ਫਿਰ ਵੀ ਰੱਬ ਦੀ ਕਿਰਪਾ ਨਾਲ ਬਣ ਗਈ। ਤੇ ਇੱਕ ਐਂ ਹੁੰਦਾ ਵੀ ਦਿਮਾਗ 'ਚ ਉਹੀ ਚੀਜ਼ ਵਾੜਨੀ ਪੈਂਦੀ ਵੀ ਜਿਹੜੀ ਬਣਾਉਣੀ ਆ ਹਨਾ। ਤੇ ਤੁਸੀਂ ਦੇਖੋ, ਇਹ ਤੁਹਾਨੂੰ ਇੱਕ ਨਵੀਂ ਚੀਜ਼ ਬਣਾ ਕੇ ਦਿਖਾਉਣੇ ਆ। ਇਹ ਬਾਈ ਕਹਿੰਦੇ ਅਸੀਂ ਨੇ ਕੋਠੇ ਤੇ ਕਹਿੰਦਾ ਇਹ ਵੀ ਰੱਖਣਾ ਇਹਦੇ ਤਾਂ ਮਤਲਬ ਫਰ ਫੁਰ ਲਾ ਕੇ ਇਹਨੂੰ ਘੁੰਮਦਾ ਕਰਨਗੇ, ਲਾ ਕੇ ਆਪਣੀ ਹੱਬ ਉਹਦੀ ਆਪਣੀ ਸਾਈਕਲ ਦੀ। ਇਹ ਬਈ ਪੌਣੇ ਕੁ ਤਿੰਨ ਫੁੱਟ, ਢਾਈ ਕੁ ਫੁੱਟ ਲੰਬਾ ਹੈਗਾ। ਤੁਹਾਨੂੰ ਹੈਲੀਕਾਪਟਰ ਬਣਾ ਕੇ ਦਿਖਾਉਣੇ ਲੱਕੜ ਦਾ। ਹੁਣ ਵਿੱਚ ਬਾਈ ਵਿੱਚ ਕਹਿ ਦਿੰਦੇ ਨੇ ਲੱਕੜ ਦਾ ਐਂ ਕਰ ਦਿੰਦਾ, ਇਹ ਵੇਸਟ ਕਰ ਦਿੰਦਾ, ਐਂ ਕਰ ਦਿੰਦਾ ਹੈਗਾ। ਹੁਣ ਬਾਈ ਪਤਾ ਕੀ ਹੈਗਾ, ਲੱਕੜ ਤਾਂ ਹੁਣ ਜਿਹੜੀ ਹੋਣੀ ਆ ਉਹ ਤਾਂ ਹੋਣੀ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਹੁਣ ਆਪਣੀਆਂ ਵੀਡੀਓ, ਇੱਕ ਪਹਿਲੀ ਵੀਡੀਓ ਦੇਖ ਲਓ ਤੁਸੀਂ, ਪੰਜਾਹ ਮਿਲੀਅਨ ਤੇ ਬਾਗੀ, ਵਿੱਚ ਕੋਈ ਸੱਤ ਤੇ ਬਾਗੀ, ਕੋਈ ਅੱਠ ਤੇ, ਕੋਈ ਚਾਰ ਮਿਲੀਅਨ ਤੇ ਬਾਗੀ। ਜਦੋਂ ਇੰਨੇ ਬੰਦੇ ਆਪਾਂ ਨੂੰ ਲਾਈਕ ਕਰਦੇ ਨੇ, ਪੰਜ ਚਾਰ ਦੇ ਆਪਾਂ ਨੂੰ ਕੋਈ ਕੋਈ ਗਲਤ ਗਲਤ ਬੋਲਦੇ ਨੇ, ਕੋਈ ਗੱਲ ਨਹੀਂ, ਬੋਲੀ ਜਾਣ ਦੇ, ਉਹ ਪੰਜ ਚਾਰ ਦਾ ਕੋਈ ਇਲਾਜ ਨਹੀਂ ਹੈਗਾ। ਹੂੰ ਜਿਹੜੇ ਹੁਣ ਆਪਾਂ ਨੂੰ ਪੰਜਾਹ ਪੰਜਾਹ ਮਿਲੀਅਨ ਤੇ ਬਾਗੀਆਂ ਵੀਡੀਓ, ਉਹ ਲੋਕ ਪਿਆਰ ਦਿੰਦੇ ਨੇ, ਇਹਦਾ ਮਤਲਬ ਵੀ ਸਹੀ ਹੈ ਵੀਡੀਓ। ਵੀ ਮਤਲਬ ਜੇ ਦੋ ਚਾਰ ਗਲਤ ਹੋਣੇ ਬੰਦੇ, ਕੋਈ ਗੱਲ ਨਹੀਂ, ਗਲਤ ਕਮੈਂਟ ਕਰਦੇ ਨੇ, ਉਹਨਾਂ ਦਾ ਕੋਈ ਇਲਾਜ ਨਹੀਂ ਆਪਣੇ ਕੋਲੇ, ਠੀਕ ਹੈ। ਇਹਦਾ ਮਤਲਬ ਵੀ ਸਹੀ ਹੈ ਵੀਡੀਓ, ਆਪਣੇ ਲੋਕ ਵੱਧ ਵੀ ਦੇਖਦੇ ਨੇਗੇ ਹਨਾ, ਵੀ ਸਹੀ ਕਮੈਂਟ ਕਰਦੇ ਨੇ। ਐਂ ਤਾਂ ਫਿਰ ਬਈ ਯਾਰ ਵਿੱਚ ਹੁੰਦੀ ਨੇ ਬੰਦੇ, ਚਲੋ ਜਿਹੜੇ ਹੁੰਦੇ ਨੇ, ਚੱਲ ਕੋਈ ਗੱਲ ਨਹੀਂ, ਉਹ ਵੀ ਆਪਣੇ ਭਾਈ ਨੇ, ਆਪਾਂ ਤਾਂ ਉਹਨਾਂ ਨੂੰ ਵੀ ਨਹੀਂ ਬੁਰਾ ਕਹਿੰਦੇ ਹੈਗੇ, ਚੱਲ ਕੋਈ ਗੱਲ ਨਹੀਂ। ਤੇ ਆਹ ਵੀਡੀਓ ਦੇਖੋ, ਆਹ ਫਰ ਬਣਾਏ ਨੇ ਆਪਾਂ ਜਹਾਜ਼ ਦੇ, ਤੇ ਪਹਿਲਾਂ ਆਪਾਂ ਜਹਾਜ਼ ਤਿਆਰ ਕਰ ਲਿਆ, ਹੁਣ ਤੁਹਾਨੂੰ ਲਾ ਕੇ ਦਿਖਾਉਂਦੇ ਆ। ਤੇ ਇਹ ਬਾਈ ਆਏ ਸੀਗੇ ਮੰਡੇਰ ਕਲਾਂ ਤੋਂ, ਤੇ ਇਹ ਕਹਿੰਦੇ ਯਾਰ ਬਣਾਉਣਾ, ਮੈਂ ਕਿਹਾ ਕੋਈ ਗੱਲ ਨਹੀਂ, ਬਣਾ ਦਿਆਂਗੇ। ਤੇ ਬਾਕੀ ਇਹਨਾਂ ਦੇ ਬਾਕੀ ਤੁਹਾਨੂੰ ਉਹਦੀ ਪੇਂਟ ਪੂੰਟ ਕਰਕੇ ਕਹਿੰਦਾ ਵੀਡੀਓ ਬਾਅਦ ਚ ਪਾਵਾਂਗੇ ਜਮਾਂ ਜਦੋਂ ਸਾਫ਼ ਸੁਥਰਾ ਹੋ ਗਿਆ ਇਹ। ਦੇਖੋ, ਚੈੱਕ ਕਰੋ, ਸਾਰਾ ਇਹ ਆਰੇ ਤੇ ਬਣਿਆ, ਕੋਈ ਚੀਜ਼ ਉਰਾਂ ਪਰਾਂ ਤੋਂ ਨਹੀਂ ਬਣਾਈ, ਆਰੇ ਦੀ ਕਲਾਕਾਰੀ ਹੈ ਇਕੱਲੀ ਸਾਰੀ। ਤੇ ਆਪਾਂ ਇੱਥੇ ਹੀ ਬਣਾ ਕੇ ਚੱਲੀ ਜਾਂਦਾ ਆਰਾ ਇਹ, ਮਤਲਬ ਜਮਾਂ ਓਕੇ ਕਰਤਾ ਆਰੇ ਤੇ ਹੀ, ਤੇ ਪਿੱਛੋਂ ਵੀ ਜਮਾਂ ਐਨ ਓਕੇ ਕਰਤਾ ਤੇ ਅੱਗੋਂ ਵੀ। ਤੇ ਬਾਕੀ ਦੇਖੋ, ਆਹ ਤੁਹਾਨੂੰ ਦਿਖਾਉਂਦੇ ਹੁਣ ਆਹ ਗਲਾਈਆਂ ਗਲੂਈਆਂ ਦੇਖੋ, ਚੈੱਕ ਕਰੋ, ਜਮਾਂ ਐਨ ਓਕੇ ਕਰਤੀਆਂ। ਤੇ ਸਾਰੀ ਕਲਾਕਾਰੀ ਆਰੇ ਤੇ ਦਿਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।